ਹਾਂਜੀ, ਸੋ ਆਪਾਂ ਹੁਣ ਚੱਲੇ ਹਾਂ ਜੀ ਗੁਰਦੁਆਰਾ ਮਾਲਟੇਕੜੀ ਸਾਹਿਬ ਤੇ ਬਾਈਕ ਆਪਾਂ ਚੱਕ ਲਈ ਹੈ ਜੀ ਤੇ ਦਰਸ਼ਨ ਕਰਾਉਂਦੇ ਆਪਾਂ ਤੁਹਾਨੂੰ ਜਾ ਕੇ gurdwarasahib ਜੀ ਦੇ। ਗੁਰਦੁਆਰਾ ਮਾਲਟੇਕੜੀ ਸਾਹਿਬ, ਗੁਰਦੁਆਰਾ ਮਾਲਟੇਕੜੀ ਸਾਹਿਬ ਇੱਧਰ ਹੀ, ਗੁਰਦੁਆਰਾ ਮਾਲਟੇਕੜੀ ਸਾਹਿਬ।
ਇਧਰੋਂ ਨਿਕਲ ਜਾ।
ਹਾਂਜੀ।
ਉੱਧਰ ਜਾ ਕੇ ਅੱਗੇ ਰਾਈਟ ਨੂੰ ਮੁੜ ਜਾ। ਜਿਹੜਾ ਪੁਲ ਦਿਖ ਰਿਹਾ ਸਾਹਮਣੇ, ਉਹ ਪੁਲ ਤੋਂ ਸਿੱਧਾ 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 ਚੱਲਣਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ,
ਸਿੱਧਾ ਜਾਣ ਤੋਂ ਬਾਅਦ ਅੱਗੇ ਜਾ ਕੇ ਰਾਈਟ ਨੂੰ ਸਾਹਮਣੇ ਹੀ ਹੈ।
ਠੀਕ ਹੈ ਜੀ। ਉੱਥੇ ਕਿੰਨੇ ਗੁਰਦੁਆਰੇ ਆ ਜੀ? ਲਓ ਜੀ, ਆਪਾਂ ਚੱਲਦੇ ਹਾਂ ਜੀ gurdwarasahib.
ਨਾ ਜਾਏ ਕਮਾਈ, ਕੌਣ ਕਹੈ ਤੂੰ ਕਦ ਕਾ।
ਜੀ ਆਪਾਂ ਇੱਧਰ ਮੁੜ ਗਏ ਹਾਂ ਜੀ। ਤਾਂ ਆਪਾਂ ਗੁਰੂ ਰਾਮਦਾਸ ਜੀ ਸਰਾਂ ਤੇ ਕਮਰਾ ਲਿਆ ਹੋਇਆ ਜੀ। ਇੱਕ ਤਾਂ ਸ਼ੀਸ਼ਾ ਘੁੰਮ ਜਾਂਦਾ, ਨਟ ਲੂਜ਼ ਹੋ ਗਿਆ ਨਾ। ਤੇ ਆਪਾਂ ਹੁਣ ਇੱਧਰ ਘੁੰਮ ਜਾਣਾ ਜੀ, ਇੱਧਰ ਸੱਜੇ ਹੱਥ ਹੋ ਜਾਣਾ ਆਪਾਂ। ਲਓ ਜੀ, ਤੇ ਸਿੱਧਾ ਹੀ ਜਾਣਾ ਆਪਾਂ ਜੀ ਪੁਲ ਚੜ੍ਹ ਕੇ। ਟੀ-ਸ਼ਰਟ ਪਾਈ ਆ, ਠੰਡ ਲੱਗਦੀ ਆ। 1 ਵਜੇ ਦਾ ਉੱਠਿਆ ਹੋਇਆ ਰਾਤ ਦਾ ਜੀ ਮੈਂ। ਮੈਂ ਕਿਹਾ ਚਲੋ ਟਾਈਮ ਦੇ ਨਾਲ ਵੀਡੀਓ ਬਣਾਈਏ, ਦਰਸ਼ਨ ਕਰੀਏ ਗੁਰੂ ਘਰਾਂ ਦੇ। ਪੁਲ ਚੜ੍ਹ ਕੇ ਜੀ ਆਪਾਂ ਹੁਣ। ਕਾਫੀ ਵਧੀਆ ਸ਼ਹਿਰ ਹੈ ਜੀ, ਬਹੁਤ ਵਧੀਆ ਸ਼ਹਿਰ ਹੈ। ਤੇ ਆਟੋ ਵਾਲੇ ਪੈਸੇ ਬਹੁਤ ਮੰਗਦੇ ਆ ਜੀ। ਮੈਂ ਕਿਹਾ ਜਦ ਆਪਾਂ ਨੂੰ ਸਾਧਨ ਹੈਗਾ, ਆਪਾਂ ਨੂੰ ਲੋੜ ਹੀ ਨਹੀਂ ਆਟੋ ਦੀ। ਤੇ ਨਾਨਕ ਝੀਰਾ 250 ਰੁਪਇਆ ਇੱਕ ਜਾਣੇ ਦੀ ਕਹਿੰਦੇ ਆ, ਉਹ ਦੇਖ ਲਾਂਗੇ ਆਪਾਂ, ਕਿਉਂਕਿ ਇਹਨੇ 500-600 ਤੋਂ ਗੱਲ ਘੱਟ ਕਰਨੀ ਹੈਗੀ ਬਾਈਕ ਨੇ। ਤੇ ਚਲੋ 200-250 ਨਾਲ ਆਪਾਂ ਸਰ ਜੇਗਾ, ਗੱਡੀ ਵਿੱਚ ਜਾਵਾਂਗੇ।
ਤੇ ਆਪਾਂ ਸਿੱਧਾ ਹੀ ਜਾਣਾ ਜੀ। ਲਿਖਿਆ ਹੋਇਆ ਨਾਗਪੁਰ, ਅਕੋਲਾ, ਪਤਾ ਨਹੀਂ ਕਿਹੜੇ ਕਿਹੜੇ ਨਾਮ ਲਿਖਿਆ ਹੋਇਆ। ਮਾਲ ਟੇਕੜੀ ਠੀਕ ਹੈ, ਸਿੱਧਾ ਹੀ ਹੈ। ਬੱਤੀ ਆਪਣੀ ਚੱਲਦੀ ਹੈ। ਬਹੁਤ ਵਧੀਆ ਸ਼ਹਿਰ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ। ਵੀਰਿਆ ਲੰਘ ਜਾਣ ਦੇ, ਲੰਘ ਜਾਣ ਦੇ। ਇੱਕ ਉਹ ਮਹਾਰਾਸ਼ਟਰੀ ਬੋਲੀ ਬੋਲਦੇ ਨੇ, ਪਤਾ ਨਹੀਂ ਲੱਗਦਾ ਵੀ ਕੀ ਬੋਲਦੇ ਨੇ, ਕੀ ਨਹੀਂ ਬੋਲਦੇ। ਤੇ ਇੱਦਾਂ ਦੀਆਂ ਬੱਸਾਂ ਦੇਖ ਲਓ ਭਾਈ, ਰੋਡਵੇਜ਼ ਇਹਨਾਂ ਦੀਆਂ ਬੱਸਾਂ ਇੱਦਾਂ ਦੀਆਂ ਹੁੰਦੀਆਂ। ਲੈ ਖਲੀ ਇੱਥੇ ਵੀ ਮਸ਼ਹੂਰ ਆ। ਹੈਂ, ਆ ਬੱਸ ਮਗਰ ਫੋਟੋ ਲੱਗੀ ਹੋਈ ਖਲੀ ਦੀ। ਸਿੱਧਾ ਸਿੱਧਾ ਜਾਣਾ ਆਪਾਂ, ਬਸ 5 ਕਿਲੋਮੀਟਰ ਹੈਗਾ ਜੀ ਬਸ gurdwarasahib. ਮੈਪ ਲਾ ਕੇ ਤੁਸੀਂ ਆ ਵੀ ਸਕਦੇ ਹੋ ਤੇ gurdwarasahib ਤੋਂ ਗੱਡੀਆਂ ਵੀ ਚੱਲਦੀਆਂ, ਬੱਸਾਂ ਵੀ ਚੱਲਦੀਆਂ ਜੀ। gurdwarasahib ਤੋਂ 7 ਵਜੇ ਬੁਕਿੰਗ ਹੁੰਦੀ ਹੈ ਜੀ ਬੱਸ ਦੀ, 100 ਰੁਪਿਆ, ਤੇ ਜਿਹਨੇ ਏਸੀ ਵਾਲੀ ਬੱਸ ਤੇ ਜਾਣਾ ਉਹ 250 ਰੁਪਿਆ ਪਰ ਪਰਸਨ। ਚੱਲ ਮਨਾ, ਚਲੋ ਇੱਥੇ ਥੋੜੀ ਬਹੁਤੀ ਹੈਗੀ ਨਾ ਅਕਲ ਲੋਕਾਂ ਨੂੰ ਵੀ ਡਰਾਈਵਰੀ ਕਿਵੇਂ ਕਰਨੀ ਆ। ਬਿਹਾਰ ਵਿੱਚ ਤਾਂ ਜਮਾਂ ਅਕਲ ਨਹੀਂ ਹੈਗੀ, ਉਹ ਤਾਂ ਸਿੱਧਾ ਹੀ ਲਿਆਉਂਦੇ ਆ ਮੋਟਰਸਾਈਕਲ ਦੇ ਸਾਹਮਣੇ ਵੀ ਵਿੱਚ ਮਾਰੋ ਲਿਆ ਕੇ। ਇੱਥੇ ਕੋਈ ਗੱਡੀ ਆਉਂਦੀ ਹੋਏਗੀ ਨਾ, ਉਹ ਦੇਖ ਲੈਂਦੇ ਆ ਵੀ ਗੱਡੀ ਪਿੱਛੇ ਆ ਰਹੀ ਆ, ਹੌਲੀ ਕਰ ਲੈਂਦੇ ਆ। ਇਹ ਨਹੀਂ ਦੇਖਦੇ, ਇਹ ਮਿੰਟ ਲਾਉਂਦੇ ਵਿੱਚ ਮਾਰਨ ਨੂੰ। ਚਲੋ ਚੱਲਦੇ ਆ ਜੀ, ਫਿਰ ਮਿਲਦੇ ਆ। ਹਾਂਜੀ, ਸੋ ਆਪਾਂ ਇਸ ਟਾਈਮ ਖੜੇ ਹਾਂ ਜੀ ਗੁਰਦੁਆਰਾ ਮਾਲ ਟੇਕੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ ਫਿਰ। ਤੇ ਆਪਾਂ ਖੜੇ ਜੀ gurdwarasahib ਮਾਲ ਟੇਕੜੀ ਤੇ ਸੱਚਖੰਡ ਹਜ਼ੂਰ ਸਾਹਿਬ ਤੋਂ ਸਿਰਫ 5 ਕਿਲੋਮੀਟਰ ਦੂਰ ਹੈ ਜੀ gurdwarasahib. ਤੇ ਤੁਸੀਂ ਲੋਕੇਸ਼ਨ ਲਾ ਕੇ ਵੀ ਇੱਥੇ ਆ ਸਕਦੇ ਹੋ ਤੇ ਆਟੋ ਵਗੈਰਾ ਉੱਥੇ ਤਾਂ ਚਲੋ ਆਉਂਦੀ ਹੈ ਜੀ। ਤੇ ਆਓ ਪਹਿਲਾਂ ਤੁਹਾਨੂੰ ਇੱਥੇ ਤੇ ਇਤਿਹਾਸ ਸਰਵਣ ਕਰਾਉਂਦੇ ਆ ਜੀ। ਤੇ ਬਾਈਕ ਆਪਾਂ ਇੱਧਰ ਲਾਤੀ ਹੈ ਜੀ।
ਤੇ ਇਹ ਲਿਖਿਆ ਹੋਇਆ ਜੀ ਇਤਿਹਾਸ। ਤੇ ਇਹ ਗੁਰਦੁਆਰਾ ਹੈਗਾ ਜੀ ਮਾਲ ਟੇਕੜੀ ਸਾਹਿਬ। ਤੇ ਆਹ ਇਤਿਹਾਸ ਲਿਖਿਆ ਹੋਇਆ ਜੀ, ਤੁਹਾਨੂੰ ਪੜ੍ਹ ਕੇ ਸੁਣਾਉਣਾ ਜੀ। ਗੁਰਦੁਆਰਾ ਮਾਲ ਟੇਕੜੀ ਸਾਹਿਬ। ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਦਾ ਪੁਰਾਤਨ ਨਾਮ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਹੈ। ਇੱਥੋਂ ਦਸਵੇਂ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਸੰਗਲਾ ਦੀਪ ਦੀ ਯਾਤਰਾ ਸਮੇਂ ਬਿਦਰ, ਜਿਵੇਂ ਕਿ ਹੁਣ ਨਾਨਕ ਝੀਰਾ ਸਾਹਿਬ ਵੱਲ ਨੂੰ ਜਾਂਦੇ ਹੋਏ ਠਹਿਰੇ ਸਨ, ਰੱਖੀ ਗੁਪਤ ਮਾਇਆ ਕਢਵਾ ਕੇ ਗੁਰਦੁਆਰਾ ਸੰਗਤ ਸਾਹਿਬ ਦੇ ਸਥਾਨਾਂ ਤੇ ਫੌਜਾਂ ਵਿੱਚ ਤਕਸੀਮ ਕੀਤੀ। ਦੱਸਿਆ ਜਾਂਦਾ ਹੈ ਕਿ ਗੁਰੂ ਜੀ ਨੇ ਇੱਥੇ ਭਵਿੱਖ ਪ੍ਰਤੀ ਬਚਨ ਵੀ ਉਚਾਰਿਆ ਕਿ ਸਾਡਾ ਇੱਥੇ ਕਾਫੀ ਖਜ਼ਾਨਾ ਪਿਆ ਹੈ, ਜਦੋਂ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ ਤਾਂ ਇੱਥੋਂ ਦੀ ਮਾਇਆ ਨਾਲ ਖਾਲਸੇ ਵਿੱਚ ਅਟੁੱਟ ਲੰਗਰ ਵਰਤਾਇਆ ਜਾਵੇਗਾ। ਸੋ ਇਹ gurdwarasahib ਜੀ ਦਾ ਇਤਿਹਾਸ ਹੈ ਜੀ, ਗੁਰਦੁਆਰਾ ਮਾਲ ਟੇਕੜੀ ਸਾਹਿਬ। ਤੇ ਆਪਾਂ ਹੁਣ ਚੱਲਦੇ ਹਾਂ ਜੀ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਤੇ ਆਪਾਂ ਜੋੜੇ ਇੱਥੇ ਲਾ ਦਿੰਦੇ ਹਾਂ ਜੀ। ਸੋ ਇਸ ਤਰ੍ਹਾਂ gurdwarasahib ਜੀ ਦਾ ਉੱਪਰ ਜਾਂਦੀਆਂ ਪੌੜੀਆਂ ਤੇ ਇੱਧਰ ਤਸਵੀਰਾਂ ਵੀ ਦਰਸਾਉਂਦੀਆਂ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉੱਪਰ ਜਾ ਕੇ।
ਸ਼ਲੋਕ ਮਹਲਾ ਪਹਿਲਾ। ਜਿਤ ਸੁਣੀਐ ਸਚ ਸੁਧ ਹੋਏ, ਹੋਏ ਅੰਦਰ ਆਪਣੀ ਨਾ ਹੋਏ। ਜਿਤ ਤਾਣੇ ਪੀਜਿਆ ਮਨ ਕੋਇ, ਮੇਰਾ ਹੈ ਰਿਆਸ ਕੋਇ। ਸੁਧ ਚੁਗ ਰਖੀਐ ਸੁਧ ਪਵੈ ਸੋਇ। ਨਾਨਕ ਰਖ ਲੈ ਗਿਆਨ।
ਸੁਤ ਬਾਜੇ ਵਸੁ ਕੀ ਕੋਟ। ਬਾਕੀ ਸੁਤ ਵੀ ਨਾ ਪੜਦੇ ਪੜਦੇ ਨੇ ਕੋ ਕੰਨੀ ਸੁਤ ਪਲਾ ਬਾਜੀ ਖਾਏ। ਨਾਨਕ ਸਾਇਆ ਤੁਮੇ ਪਲੇ ਪੜਦਾ ਮਹਲਾ ਪਹਿਲਾ। ਸਭੋ ਸੁਤ ਕਰੋ ਹਾਥ ਜਲ ਕੇ ਗਏ। ਦੁਮਨ ਬੜਾ ਹੁਕਮ ਹੈ ਪੜਿਆ ਵਜੈ ਖਾਣਾ ਪੀਣਾ ਪਵਿੱਤਰ ਪਾਪ ਸਮਾਵੇ। ਨਾਨਕ ਜਨ ਕੀ ਬੁੱਧੀ ਬੁੱਧਿਆ ਤਨ ਸੋ ਤਕ ਲੈ ਪੁਲਿਸ ਦਰੋਟਾ ਖਾਲਸਾ ਲਾਜ ਕਰੇ ਕਸ ਵਿੱਚ ਵੱਡਿਆ ਵੱਡਿਆ ਸਦਾ ਵਡਿਆ ਸਬਣਾ ਤਵਾ ਜਲ ਸਾਇਆ ਵੰਦੈ ਪਾਰ ਵੱਡਿਆ ਵੱਡਿਆ ਸਤਿ ਨਾਮ ਪਾਇਆ ਨਾਮ ਪਾਇਆ।
ਹਾਂਜੀ, ਸੋ ਇਹ ਸੀ ਗੁਰੂ ਘਰ ਦਾ ਇਤਿਹਾਸ, ਗੁਰਦੁਆਰਾ ਮਾਲ ਟੇਕੜੀ ਸਾਹਿਬ। ਤੇ ਹੁਣ ਆਪਾਂ ਚੱਲੇ ਹਾਂ ਜੀ ਹੀਰਾ ਘਾਟ। ਤੇ ਬਾਕੀ ਜਿੰਨੇ ਵੀ gurdwarasahib ਨੇ ਇਸੇ ਲਾਈਨ ਵਿੱਚ ਹੀ ਨੇ, ਤੇ ਆਪਾਂ ਪੁਲ ਦੇ ਥੱਲੇ ਥੱਲੇ ਜਾਵਾਂਗੇ ਦਰਸ਼ਨ ਕਰਨ ਵਾਸਤੇ। ਤੇ ਸੰਗਤ ਹੁਣ ਆ ਰਹੀ ਹੈ, ਆਪਾਂ ਵਧੀਆ ਵੀ ਟਾਈਮ ਦੇ ਨਾਲ ਆਪਾਂ ਨਿਕਲ ਆਏ ਹਨਾ, ਤੇ ਆਰਾਮ ਨਾਲ ਆ ਰਹੇ ਹਾਂ। ਫਰਸ਼ ਵੀ ਗਿੱਲਾ, ਫਿਸਲਣ ਜ਼ਿਆਦੀ ਇਹਦੀ। ਵਾਹਿਗੁਰੂ। ਲੋ ਜੀ, ਬਾਕੀ ਇਹ ਬਾਹਰ ਦਾ ਝਾਕਾ ਜੀ। ਤੇ ਵਾਹਿਗੁਰੂ, ਆ ਸਾਹਮਣੇ ਰੋਡ ਆ, ਰੋਡ ਦੇ ਉੱਪਰ ਹੀ ਬਣਿਆ ਹੋਇਆ gurdwarasahib. ਠੀਕ ਹੈ ਜੀ, ਤੇ ਹੁਣ ਆਪਾਂ ਅਗਲੇ ਗੁਰੂ ਘਰ ਚੱਲਦੇ ਆ ਜੀ, ਤੇ ਉੱਥੋਂ ਦਰਸ਼ਨ ਕਰਦੇ ਆ ਤੇ ਤੁਹਾਨੂੰ ਇਤਿਹਾਸ ਦੱਸਾਂਗੇ ਜਾ ਕੇ। ਠੀਕ ਹੈ ਜੀ। ਗੁਰੂ ਸਾਹਿਬ ਜੀ ਨੇ ਕਿਹਾ ਸੀ ਮੇਰਾ 96 ਕਰੋੜ ਸਿੱਖ ਜਾਂ ਇੱਥੇ ਪ੍ਰਸ਼ਾਦਾ ਛਕੇਗਾ ਤੇ ਇੱਥੋਂ ਸੋਨਾ ਨਿਕਲੇਗਾ। ਤੇ ਗੁਰੂ ਸਾਹਿਬ ਦੇ ਬਚਨ ਨੇ, ਤੇ ਉਹ ਦਿਨ ਜਲਦੀ ਆਵੇ, ਆਪਾਂ ਤੇ ਅਰਦਾਸ ਕਰਦੇ ਹਾਂ ਹਨਾ। ਤੇ ਗੁਰਦੁਆਰਾ ਮਾਲ ਟੇਕੜੀ ਸਾਹਿਬ, ਤੇ ਇੱਥੇ ਗੁਰੂ ਸਾਹਿਬ ਨੇ ਢਾਲਾਂ ਭਰ ਭਰ ਕੇ ਤਨਖਾਹ ਵੰਡੇ ਸੀ ਆਪਣੇ ਸਿੱਖਾਂ ਨੂੰ। ਠੀਕ ਹੈ ਜੀ, ਤੇ ਹੁਣ ਆਪਾਂ ਚੱਲਦੇ ਹਾਂ ਜੀ, ਬਾਈਕ ਆਪਣਾ ਰੈਡੀ ਹੈ ਜੀ। ਤੇ ਇਹਨੂੰ ਵੀ ਥੋੜ੍ਹਾ ਕੱਲ੍ਹ ਨੂੰ ਜਾਂ ਪਰਸੋਂ ਨੂੰ ਧਵਾਵਾਂਗੇ, ਬਹੁਤ ਗੰਦਾ ਹੋਇਆ ਜੀ।